ਕੀ? ਹੁਣ ਤੂੰ ਇੱਥੇ ਪਹੁੰਚੇਗਾ ਕਿਵੇਂ? ਕਹਿੰਦੇ ਰਹਤ ਅਵਰ ਕਛ ਅਰ ਅਵਰ ਕਮਾਵਤ, ਰਹਤ ਅਵਰ ਕਛ ਅਵਰ ਕਮਾਵਤ। ਦੱਸੋ, ਰਹਿਤ ਕੁਝ ਹੋ ਰਿਹਾ, ਬਾਣਾ ਕੋਈ ਹੋ ਰਿਹਾ, ਪਰ ਅੰਦਰੋਂ ਮਨ ਤੋਂ ਕਮਾਈ ਹੋ ਰਿਹਾ। ਬਾਣਾ ਤੇ ਪਾਇਆ ਗੁਰੂ ਦੇ ਲੜ ਲੱਗਣ ਵਾਲਾ, ਤੇ ਮਨ ਵਿੱਚ ਸੰਸਾਰ ਦੀ ਖਿੱਚ। ਰਹਤ ਅਵਰ ਕਛ ਅਵਰ ਕਮਾਵਤ, ਮਨ ਨੀ ਪ੍ਰੀਤ ਮੁਖੋਂ ਗੰਢ ਲਾਵਤ। ਮਨ ਵਿੱਚ ਪ੍ਰਮਾਤਮਾ ਨਾਲ ਪਿਆਰ ਨਹੀਂ ਹੈ, ਉਹਨੂੰ ਮਿਲਣਾ ਨਹੀਂ ਚਾਹੁੰਦਾ, ਤੇ ਮੁਖੋਂ ਗੰਢ ਲਾਵਤ। ਕਹਿੰਦਾ ਮੂੰਹ ਦੇ ਉੱਤੋਂ ਵਾਹਿਗੁਰੂ ਵਾਹਿਗੁਰੂ ਕਰਦਾ ਫਿਰਦਾ, ਮੂੰਹ ਤੇ ਲੋਕਾਂ ਨੂੰ ਕਹਿੰਦਾ ਫਿਰਦਾ ਮੈਂ ਤੇ ਨਿਤਨੇਮੀ ਹੈ, ਮੈਂ ਤੇ ਰੋਜ਼ ਪਾਠ ਕਰਦਾ, ਮੈਂ ਤੇ ਰੋਜ਼ ਗੁਰਦੁਆਰੇ ਜਾਂਦਾ ਹੈ। ਕਹਿੰਦੇ ਭਾਈ ਮੂੰਹ ਨਾਲ ਗੰਢ ਨਹੀਂ ਵੱਜਦੀ, ਗੰਢ ਪਰਮਾਤਮਾ ਨਾਲ ਮਨ ਤੋਂ ਵੱਜਦੀ ਹੈ। ਠੀਕ ਹੈ ਜੀ, ਜਿਹਨੇ ਮਨ ਹੋਰ ਮੁਖ ਹੋਰ। ਠੀਕ ਹੈ, ਹੁਣ ਅਜੇ ਤੱਕ ਆਪਾਂ ਧਰਮ ਖੰਡ ਤੱਕ ਨਹੀਂ ਪਹੁੰਚੇ ਤੇ ਗੁਰੂ ਸਾਹਿਬਾਨ ਕੀ ਕਹਿਣ ਲੱਗੇ? ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਬੀਨ। ਕਹਿੰਦਾ ਜਿਹੜਾ ਪਰਮਾਤਮਾ ਨਾ ਉਹ ਅੰਤਰਜਾਮੀ, ਉਹਨੂੰ ਸਭ ਦਾ ਪਤਾ। ਠੀਕ, ਕਹਿੰਦੇ ਫਿਰ ਕਹਿੰਦੇ ਬਾਹਰ ਭੇਖ ਨਾ ਕਾਹੂ ਭੀਨ। ਕਹਿੰਦੇ ਬਾਹਰ ਦਾ ਪਹਿਰਾਵਾ ਪਾ ਕੇ ਨਾ ਤੇ ਮਨ ਪਰਮਾਤਮਾ 'ਚ ਨਹੀਂ ਭਿੱਜ ਜਾਂਦਾ। ਸੰਤ ਭੁਲੇਖਾ ਹੀ ਹੈ ਨਾ ਜੀ, ਬਾਣਾ ਪਾਇਆ ਆਪਾਂ ਬਸ ਖਤਮ ਨਾ। ਹੁਣ ਕੀ ਕਹਿਣ ਲੱਗੇ? ਆਂਹਦਾ ਜਦੋਂ ਬਿਰਤੀ ਧਰਮ ਖੰਡ ਤੱਕ ਪਹੁੰਚਦੀ ਹੈ, ਇਹਨੂੰ ਸੋਝੀ ਆ ਜਾਂਦੀ ਹੈ ਕਿ ਮੈਨੂੰ ਜਨਮ ਮਿਲਿਆ ਕਦ ਲਈ, ਮੇਰਾ ਫਰਜ਼ ਕੀ ਹੈ। ਜਦੋਂ ਉਹਨੂੰ ਸਮਝ ਲੱਗਦੀ ਹੈ ਤੇ ਫਿਰ ਕਿਹੜੇ ਖੰਡ ਤੇ ਪਹੁੰਚਦੀ? ਜਿੱਦਾਂ ਹੀ ਲੁਧਿਆਣਾ ਕ੍ਰੋਸ ਕਰਦੀ ਹੈ ਤੇ ਇਹ ਖੰਨੇ ਪਹੁੰਚ ਜਾਂਦੀ ਹੈ। ਕਹਿੰਦਾ ਹਾਂਜੀ ਭਾਜੀ, ਕਹਿੰਦਾ ਖੰਨੇ ਪਹੁੰਚ ਗਿਆ। ਉਹ ਵਾਹ, ਕਮਾਲ ਕਰਤੀ ਭਾਜੀ ਤੁਸੀਂ ਤੇ, ਬੋਲਾ ਕੋਈ ਜਾਮ ਨਹੀਂ ਹੈਗਾ, ਖਾਲੀ ਸੀ। ਕਹਿੰਦਾ ਗੱਡੀ ਭੱਜੀ ਆਈ। ਜਿੱਦਣ ਬੰਦੇ ਨੂੰ ਸਮਝ ਲੱਗ ਜਾਂਦੀ ਮੇਰਾ ਧਰਮ ਕੀ ਹੈ, ਮੇਰਾ ਫਰਜ਼ ਕੀ ਹੈ, ਫਿਰ ਬਿਰਤੀ ਤੁਰ ਪੈਂਦੀ ਹੈ।